ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ today ਦੇਖ ਰਹੇ ਹੋ ਜੀ। ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੀ ਅੱਜ ਦਸ ਸਤੰਬਰ ਦੋ ਹਜ਼ਾਰ ਚੌਵੀ Punjab ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ। Punjab ਦੇ ਵਿੱਚ ਜਿਵੇਂ ਦੱਸਿਆ ਜਾ ਰਿਹਾ ਸੀ, ਲਗਾਤਾਰ ਹਲਕੇ ਤੋਂ ਦਰਮਿਆਨਾ ਬਦਲਾਅ ਮੌਸਮ ਦੇ ਵਿੱਚ ਦੇਖਿਆ ਜਾ ਰਿਹਾ ਹੈ। ਤੇ ਅੱਜ ਅਗਰ ਗੱਲ ਕਰੀਏ ਤਾਂ Punjab ਦੇ ਦੋ ਜ਼ਿਲ੍ਹੇ, ਖਾਸ ਤੌਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਰੂਪਨਗਰ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਰਿਹਾ ਜੀ। ਨਵਾਂ ਸ਼ਹਿਰ ਦਾ ਬਹੁਤਾ ਹਿੱਸਾ ਇਹਦੇ ਵਿੱਚ ਆ ਰਿਹਾ ਹੈ, ਰੂਪਨਗਰ ਤੇ ਮੋਹਾਲੀ ਦਾ ਥੋੜ੍ਹਾ ਬਹੁਤਾ ਹਿੱਸਾ ਵੀ ਇਹਦੇ ਵਿੱਚ ਆ ਰਿਹਾ ਜੀ। ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ। ਇਮੇਜ ਦੀ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ ਜੀ। ਬਾਕੀ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ ਤੇ ਦੱਸ ਦਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣੇ ਹੋਏ ਨੇ। ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ Punjab ਦੇ ਪੂਰਬੀ ਹਿੱਸੇ ਵਿੱਚ ਇੱਕ ਬੱਦਲੀ ਸਿਸਟਮ ਹਿਮਾਚਲ ਦੀ ਤਰਫੋਂ ਐਂਟਰ ਕਰ ਰਿਹਾ ਹੈ, ਜਿਹੜਾ ਕਿ ਸਾਨੂੰ ਹੁਸ਼ਿਆਰਪੁਰ ਤੋਂ ਲੈ ਕੇ ਨਵਾਂ ਸ਼ਹਿਰ, ਨੰਗਲ, ਮਾਲਪੁਰ, ਸ਼੍ਰੀ ਅਨੰਦਪੁਰ ਸਾਹਿਬ, ਰੂਪਨਗਰ ਜ਼ਿਲ੍ਹੇ ਦਾ ਬਹੁਤ ਸਾਰਾ ਹਿੱਸਾ, ਮੋਹਾਲੀ ਦਾ ਹਿੱਸਾ ਇਸ ਨੂੰ ਇਸ ਟਾਈਮ ਕਵਰ ਕਰ ਰਿਹਾ, ਜਿਸ ਦੇ ਵਿੱਚ ਲਗਭਗ ਸਵੇਰੇ ਚਾਰ ਵਜੇ ਤੋਂ ਲੈ ਕੇ ਸੰਘਣਾ ਮੀਂਹ ਹਨੇਰੀ ਇਸ ਟਾਈਮ ਬਣਿਆ ਹੋਇਆ ਹੈ ਮਾਹੌਲ ਜੀ ਇੱਥੇ, ਤੇ ਜੋ ਕਿ ਆਉਂਦੇ ਕਾਫੀ ਇੱਕ ਦੋ ਘੰਟੇ ਤੱਕ ਇਸੇ ਤਰੀਕੇ ਨਾਲ ਬਣਿਆ ਰਹੇਗਾ, ਤੇ ਜਿਸ ਦੇ ਨਾਲ ਇਸ ਇਲਾਕੇ ਦੇ ਵਿੱਚ ਸੰਘਣਾ ਭਾਰੀ ਮੀਂਹ ਹੋਣ ਦੀ ਪੂਰੀ ਪੂਰੀ ਉਮੀਦ ਬਣੀ ਹੋਈ ਹੈ ਜੀ। ਬਾਕੀ ਤੁਸੀਂ ਅਗਰ ਇਸ ਇਲਾਕੇ ਤੋਂ ਬਿਲੋਂਗ ਕਰਦੇ ਹੋ ਤਾਂ ਦੱਸ ਦਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਇਸ ਟਾਈਮ। ਅਗਰ ਗੱਲ ਕਰੀਏ ਤਾਂ ਇਹ ਸਿਸਟਮ ਹੌਲੀ ਹੌਲੀ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ ਤੇ ਨਾਲ ਦੀ ਨਾਲ ਇਹ ਲੁਧਿਆਣਾ ਅਤੇ ਹੋਰ ਜ਼ਿਲ੍ਹਿਆਂ ਨੂੰ ਵੀ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਆਉਂਦੇ ਤਿੰਨ ਚਾਰ ਘੰਟਿਆਂ ਤੱਕ Punjab ਦੇ ਹੋਰ ਜ਼ਿਲ੍ਹੇ, ਜਿਹਦੇ ਵਿੱਚ ਲੁਧਿਆਣਾ, ਮੋਗਾ, ਪਟਿਆਲਾ, ਫਤਿਹਗੜ੍ਹ ਸਾਹਿਬ, ਜਲੰਧਰ ਦੇ ਕੁਝ ਹਿੱਸੇ ਜੀ, ਇਹਨਾਂ ਨੂੰ ਵੀ ਇਹ ਸਿਸਟਮ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ ਜੀ। ਤਾਪਮਾਨ ਦੀ ਗੱਲ ਕਰੀਏ, ਅੱਜ ਤਾਪਮਾਨ ਲਗਭਗ ਬੀਤੀ ਕੱਲ੍ਹ ਨਾਲੋਂ ਇੱਕ ਤੋਂ ਦੋ ਡਿਗਰੀ ਘਟਦੇ ਹੋਏ ਦਿਖਾਈ ਦੇ ਰਹੇ ਨੇ। ਹਵਾ ਦਾ ਰੁਖ ਦੁਬਾਰਾ ਤੋਂ ਦੱਖਣ ਪੂਰਬ ਤੋਂ ਹੋ ਗਿਆ ਹੈ, ਜਿਸ ਦੇ ਨਾਲ ਭਾਰਤ ਸੌਰੀ Punjab ਦੇ ਵਿੱਚ ਦੁਬਾਰਾ ਤੋਂ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਮੌਸਮ ਵਿਭਾਗ ਦਾ ਕੋਈ ਵੱਡਾ ਅਲਰਟ ਤਾਂ ਫਿਲਹਾਲ ਜਾਰੀ ਨਹੀਂ ਹੋਇਆ, ਪਰ ਉਮੀਦ ਕੀਤੀ ਜਾ ਸਕਦੀ ਹੈ ਕਿ ਜੋ ਅਲਰਟ ਸੀ ਕਿ ਸੱਤ, ਅੱਠ ਅਤੇ ਨੌ ਤਰੀਕ ਨੂੰ ਮੀਂਹ ਦੇ ਅਲਰਟ ਨੇ, ਤਾਂ ਦੁਬਾਰਾ ਤੋਂ ਦਸ ਤਰੀਕ ਨੂੰ ਵੀ ਇਹ ਅਲਰਟ ਜਾਂਦਾ ਹੋਇਆ ਫਿਰ ਮੀਂਹਾਂ ਵੱਲ ਦਿਖਾਈ ਦੇ ਰਿਹਾ ਜੀ। ਤੇ ਬਾਕੀ ਦੁਪਹਿਰ ਦੀ ਅਪਡੇਟ ਜੋ ਵੀ ਹੋਵੇਗੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ today ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।